ਉਹ ਲੰਡਾ ਦੇ ਐਸੋਸੀਏਟ ਸੀਗੇ ਜੀ, ਮਰਡਰ ਤੇ ਐਕਸਟੋਰਸ਼ਨ ਦੇ ਪਰਚੇ ਪਹਿਲਾਂ ਦਰਜ ਹੈ ਤੇ ਉਹਦੇ ਨਾਲ ਸੰਪਰਕ 'ਚ ਸੀਗੇ, ਬੇਲ ਤੇ ਬਾਹਰ ਆਏ ਸੀਗੇ ਤੇ ਟਿਪ ਆਫ ਸੀਗਾ ਪੁਲਿਸ ਦੇ ਕੋਲ ਤੇ ਏਸੀਪੀ ਇਨਵੈਸਟੀਗੇਸ਼ਨ ਤੇ ਸਾਡੀ ਟੀਮ ਜਿਹੜੀ ਹੈ ਸਪੈਸ਼ਲ ਸੈੱਲ ਤੇ crime ਬ੍ਰਾਂਚ ਦੀ, ਇਹਨਾਂ ਨੇ ਘੇਰਾ ਪਾਇਆ ਤੇ ਕਮਾਦ ਦੇ ਖੇਤ ਹੈ ਕਾਫੀ ਤੇ ਫਾਇਰਿੰਗ ਇਹਨਾਂ ਨੇ ਸ਼ੁਰੂ ਕਰਤੀ ਤੇ ਜਵਾਬੀ ਫਾਇਰਿੰਗ ਪੁਲਿਸ ਨੇ ਕੀਤੀ ਹੈ ਤੇ ਦੋਨੋਂ ਜ਼ਖਮੀ ਹੈ, ਹਸਪੀਟਲ ਇਸ਼ੂ।
ਹੂੰ
ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਮਿਸ਼ਨਰੇਟ ਪੁਲਿਸ ਦੇ ਵੱਲੋਂ ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ਇਹਨਾਂ ਗੈਂਗਸਟਰਾਂ ਦੇ ਉੱਪਰ ਕਈ ਮਾਮਲੇ ਨੇ ਜੋ ਹੈ ਦਰਜ ਕੀਤੇ ਗਏ ਨੇ। ਫਿਰੌਤੀ ਮੰਗਣ ਦੇ ਹੋਵੇ ਜਾਂ ਕਤਲ ਦਾ ਮਾਮਲੇ ਦੇ ਵਿੱਚ ਇਹਨਾਂ ਦੀ ਭਾਲ ਚੱਲ ਰਹੀ ਸੀ। ਲਗਾਤਾਰ ਗੋਲੀਬਾਰੀ ਹੁੰਦੀ ਹੈ। ਇਹਨਾਂ ਫਾਇਰਿੰਗ ਦੇ ਵਿੱਚ ਪੰਜਾਹ ਤੋਂ ਵੱਧ ਜਿਹੜੀਆਂ ਨੇ ਗੋਲੀਆਂ ਚਲਾਈਆਂ ਗਈਆਂ ਨੇ, ਜਿੱਥੇ ਕਿ ਤੁਹਾਨੂੰ ਦੱਸ ਦਈਏ ਇਨਕਾਊਂਟਰ ਕਰਨ ਦੀ ਕੋਸ਼ਿਸ਼ ਦੇ ਵਿੱਚ ਜਿੱਥੇ ਪੁਲਿਸ ਸਾਹਮਣੇ ਆਉਂਦੀ ਹੈ, ਉੱਥੇ ਪੁਲਿਸ ਦੇ ਅਧਿਕਾਰੀਆਂ ਨੂੰ ਵੀ ਜਿਹੜਾ ਜ਼ਖਮੀ ਹੋਏ ਨੇ, ਦੋ ਤੋਂ ਵੱਧ ਅਧਿਕਾਰੀਆਂ ਨੂੰ ਸੱਟਾਂ ਲੱਗੀਆਂ ਨੇ। ਦੂਜੇ ਪਾਸੇ ਗੈਂਗਸਟਰਾਂ ਨੂੰ ਮੌਕੇ ਤੇ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਦੇ ਵਿੱਚ ਪੰਜਾਹ ਤੋਂ ਵੱਧ ਜਿਹੜੀਆਂ ਨੇ ਗੋਲੀਆਂ ਚਲਾਈਆਂ ਗਈਆਂ ਨੇ। ਸੱਤ ਤੋਂ ਵੱਧ ਹਥਿਆਰ ਜਿਹੜੇ ਨੇ ਮੌਕੇ ਤੇ ਬਰਾਮਦ ਕਰ ਲਏ ਗਏ ਨੇ। ਇੱਥੇ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਜਿਹੜਾ ਜਲੰਧਰ ਤੋਂ ਸਾਹਮਣੇ ਆਇਆ ਔਰ ਉੱਥੇ ਹੀ ਜਲੰਧਰ ਦੇ ਕਮਿਸ਼ਨਰੇਟ ਪੁਲਿਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਇਸ ਗੈਂਗ ਦੇ ਵਿੱਚ ਜਿਹੜੇ ਹੋਰ ਅਧਿਕਾਰੀ ਨੇ ਉਹਨਾਂ ਨੂੰ ਵੀ ਜਲਦ ਕਾਬੂ ਕਰ ਲਿਆ ਜਾਵੇਗਾ। ਪਰ ਸਭ ਤੋਂ ਵੱਡੀ ਖਬਰ ਇਸ ਵੇਲੇ ਦੀ ਤੁਹਾਨੂੰ ਦੱਸ ਦਈਏ, ਗੈਂਗਸਟਰ ਲੰਡਾ ਗਰੁੱਪ ਦੇ ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਦੇ ਵਿੱਚ ਗੋਲੀਬਾਰੀ ਕਰਨ ਦੀ ਜ਼ਰੂਰਤ ਪੈ ਗਈ ਕਿਉਂਕਿ ਸਾਹਮਣੇ ਵਾਲੇ ਪਾਸੇ ਵੀ ਗੋਲੀਬਾਰੀ ਹੁੰਦੀ ਹੈ, ਜਿਸ ਕਰਕੇ ਪੁਲਿਸ ਦੇ ਅਧਿਕਾਰੀ ਜਿਹੜੇ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਗੈਂਗਸਟਰਾਂ ਨੂੰ ਵੀ ਸੱਟਾਂ ਲੱਗੀਆਂ ਨੇ। ਮੌਕੇ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਇਹ ਉਹ ਲੰਡਾ ਦੇ ਐਸੋਸੀਏਟ ਸੀਗੇ ਜੀ, ਮਰਡਰ ਤੇ ਐਕਸਟੋਰਸ਼ਨ ਦੇ ਪਰਚੇ ਪਹਿਲਾਂ ਦਰਜ ਹੈ ਤੇ ਉਹਦੇ ਨਾਲ ਸੰਪਰਕ 'ਚ ਸੀਗੇ, ਬੇਲ ਤੇ ਬਾਹਰ ਆਏ ਸੀਗੇ।
ਸੀਗੇ ਤੇ
ਇਹ ਆਪਣੀ ਠਹਿਰ ਜਿਹੜੀ ਸੀਗੀ ਉਹ ਬਦਲ ਰਹੇ ਸੀਗੇ, ਇੱਕ ਪੁਆਇੰਟ ਤੋਂ ਦੂਜੇ ਪੁਆਇੰਟ ਤੱਕ ਜਾ ਰਹੇ ਸੀਗੇ। ਇੱਥੇ ਕਿਸੇ ਦਾ ਵੇਟ ਕਰ ਰਹੇ ਸੀਗੇ। It's a very secured area, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਟਿਪ ਆਫ ਸੀਗਾ ਪੁਲਿਸ ਦੇ ਕੋਲ ਤੇ ਏਸੀਪੀ ਇਨਵੈਸਟੀਗੇਸ਼ਨ ਤੇ ਸਾਡੀ ਟੀਮ ਜਿਹੜੀ ਹੈ ਸਪੈਸ਼ਲ ਸੈੱਲ ਤੇ crime ਬ੍ਰਾਂਚ ਦੀ, ਇਹਨਾਂ ਨੇ ਘੇਰਾ ਪਾਇਆ ਤੇ ਕਮਾਦ ਦੇ ਖੇਤ ਹੈ ਕਾਫੀ ਤੇ ਫਾਇਰਿੰਗ ਇਹਨਾਂ ਨੇ ਸ਼ੁਰੂ ਕਰਤੀ ਤੇ ਜਵਾਬੀ ਫਾਇਰਿੰਗ ਪੁਲਿਸ ਨੇ ਕੀਤੀ ਹੈ ਤੇ ਦੋਨੋਂ ਜ਼ਖਮੀ ਹੈ, ਹਸਪੀਟਲ ਇਸ਼ੂ ਰੈਫਰ ਕਰ ਦਿੱਤੇ ਗਏ ਹੈ।
ਹੂੰ
ਦੋ ਸਾਡੇ ਮੁਲਾਜ਼ਮ ਉਹਨਾਂ ਨੂੰ ਵੀ ਇੰਜਰਡ ਹੋਏ ਹੈ, ਉਹਨਾਂ ਨੂੰ ਵੀ ਹਸਪੀਟਲ ਭਰਤੀ ਕਰਾਤਾ ਹੈ।
ਸਰ, ਪਤਾ ਲੱਗਾ ਪੰਜਾਹ ਤੋਂ ਜ਼ਿਆਦਾ ਰਾਉਂਡ ਫਾਇਰ ਹੋਏ।
ਹਾਂ, ਰਾਉਂਡ ਕਾਫੀ ਫਾਇਰ ਹੋਏ ਹੈ।
ਤੇ ਇਹਨਾਂ ਕੋਲ ਸਰ ਸਪੈਸ਼ਲ ਹਥਿਆਰ ਸੀ ਜਿਸ ਤਰ੍ਹਾਂ?
ਅ, ਸੱਤ ਦੇ ਕਰੀਬ ਇਹਨਾਂ ਦੇ ਕੋਲ ਵੈਪਨ ਸੀਗੇ।
ਤੇ ਸਰ, ਕਿਹੜੇ ਕੇਸ 'ਚ ਲੋੜੀਂਦਾ ਸੀ ਤੁਹਾਨੂੰ ਇਹ?
ਇੱਕ ਕ- ਕਾਫੀ ਕੇਸਿਸ ਵਾਂਟਡ ਹੈ, ਕਾਫੀ ਕੇਸਿਸ ਵਾਂਟਡ ਹੈ।
ਓਕੇ। ਤੇ ਕਾਫੀ ਸਮੇਂ ਤੋਂ ਟ੍ਰੇਸ ਕੀਤਾ ਜਾ ਰਿਹਾ ਸੀ ਇਹਨਾਂ ਨੂੰ?
ਇਹਨੂੰ ਟ੍ਰੇਸ ਕੀਤਾ ਜਾ ਰਿਹਾ ਸੀ।
ਮੁਲਾਜ਼ਮਾਂ ਦੇ ਕਿੱਥੇ ਕਿੱਥੇ ਚੋਟ ਆਈ ਹੈ?
ਇੱਕ ਦੇ ਹੱਥ 'ਚ ਆਈ ਹੈ ਤੇ ਉਹ ਤਾਂ ਵੈਸੇ ਹੀ ਗ- ਗ- ਚ- ਗਿਰ ਗਿਆ ਕਿਤੇ, ਤੇ ਇੱਕ ਦੇ ਇੱਥੇ ਗੋਲੀ ਲੱਗੀ।
ਸਰ, ਵਹੀਕਲ ਵਗੈਰਾ ਸੀ ਕਿ ਇੱਧਰ ਲੁਕੇ ਹੋਏ ਸੀ ਖੇਤਾਂ 'ਚ?
ਨਹੀਂ, ਇਹ ਵੇਟ ਕਰ ਰਹੇ ਸੀ ਕਿਸੇ ਦਾ ਆਉਣ ਦਾ।
ਅੱਛਾ।
ਹਾਂ।
ਜੀ।